ਸੱਜਣੋ, ਭਾਈ ਸਾਹਿਬ ਭਾਈ ਗੁਰਦਾਸ ਜੀ ਫਰਮਾਨ ਕਰਦੇ ਐ, ਅੱਖੀਂ ਵੇਖ ਨਾ ਰਜੀਆਂ ਬਹੁ ਰੰਗ ਤਮਾਸ਼ੇ। ਇਹਨਾਂ ਅੱਖਾਂ ਨੇ ਤਾਂ ਉਸ ਦਿਨ ਹੀ ਰੱਜਣਾ ਜਦੋਂ ਇਹ ਵੇਖਣੋਂ ਰਹਿ ਗਈਆਂ। ਤੇ ਨੰਗ ਧੜੰਗੇ ਵੀਡੀਓ ਵੇਖਦੇ ਹੋ, ਮਿਲੀਅਨ ਦੇ ਹਿਸਾਬ ਨਾਲ ਉਹਨਾਂ ਦੀ ਵਿਊਜ਼ ਆਉਂਦੇ ਉਹਨਾਂ ਦੇ, ਪਰ ਰੱਬ ਦੇ ਨਾਂ ਨੂੰ ਪੰਜ ਸੱਤ ਬੰਦੇ ਮਸਾਂ ਪਿਆਰ ਕਰਦੇ ਆ, ਮਸਾਂ ਸੁਣਦੇ, ਉਹ ਵੀ ਅੱਧ ਚੋਂ ਬੰਦ ਕਰ ਦਿੰਦੇ ਹੋਣਗੇ। ਮੈਂ ਬੇਨਤੀ ਕਰਦਾ ਵੀ ਰੱਬ ਦੇ ਨਾਮ ਨੇ ਨਾਲ ਨਿਭਣਾ ਹੈ, ਇਸ ਵੱਲ ਧਿਆਨ ਦਿਆ ਕਰਿਓ। ਉੱਠ ਕੇ ਸੁਬ੍ਹਾ ਸਵੇਰੇ ਨੂੰ ਇਸ਼ਨਾਨ ਕਰਿਆ ਕਰ ਤੂੰ, ਇੱਕ ਮਨ ਹੋ ਕੇ ਫੇਰ ਗੁਰੂ ਦਾ ਧਿਆਨ ਧਰਿਆ ਕਰ ਤੂੰ। ਉੱਠ ਕੇ ਸੁਬ੍ਹਾ ਸਵੇਰੇ ਨੂੰ ਇਸ਼ਨਾਨ ਕਰਿਆ ਕਰ ਤੂੰ, ਇੱਕ ਮਨ ਹੋ ਕੇ ਫੇਰ ਗੁਰੂ ਦਾ ਧਿਆਨ ਧਰਿਆ ਕਰ ਤੂੰ। ਜਨਮ ਅਮੋਲਕ ਹੀਰਾ ਬਈ, ਜਨਮ ਅਮੋਲਕ ਹੀਰਾ, ਮੁੜ ਕੇ ਨਹੀਂ ਥਿਆਉਣਾ ਏ। ਰੱਬ ਦਾ ਨਾਮ ਸਿਮਰ ਲੈ ਬੰਦਿਆ ਜੇ ਸੁਖ ਪਾਉਣਾ ਏ। ਰੱਬ ਦਾ ਨਾਮ ਸਿਮਰ ਲੈ ਬੰਦਿਆ ਜੇ ਸੁਖ ਪਾਉਣਾ ਏ। ਹੋ ਉਮਰ ਐਤਨੇ ਸਾਲ ਦੀ ਗਈ ਐਵੇਂ, ਭੁੱਲ ਗਿਆ ਪ੍ਰਾਣੀਆਂ ਰੱਬ ਤੈਨੂੰ। ਤੱਤੀ ਤਮਾ ਤੰਦੂਰ ਦੇ ਵਾਂਗ ਤਾਇਆ, ਰਿਹਾ ਰੋਜ਼ ਸਤਾਵਦਾ ਲੱਭ ਤੈਨੂੰ। ਗੱਲ ਭੁੱਲ ਗਈ ਕੌਲ ਇਕਰਾਰ ਵਾਲੀ, ਲਿਆ ਕਾਮ ਕ੍ਰੋਧ ਨੇ ਦੱਬ ਤੈਨੂੰ। ਹੋ ਦਇਆ ਸਿੰਘ ਗਵਾਇਆ ਲਾਲ ਹੱਥੋਂ, ਕੌਡੀ ਪਈ ਜਹਾਨ ਤੋਂ ਲੱਭ ਤੈਨੂੰ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਮਾਨਸ ਜਨਮ ਨੂੰ ਪੁਰਸ਼ ਵਿਗਾੜ ਗਿਆ। ਹੱਥੀਂ ਪਾਪ ਅਪਰਾਧ ਦੀ ਕਹੀ ਫੜ ਕੇ, ਮੁੱਢੋਂ ਧਰਮ ਦਾ ਬਿਰਛ ਉਜਾੜ ਗਿਆ। ਬਿਨਾਂ ਸਮਝ ਵਿਚਾਰ ਦੇ ਜੱਟ ਭੋਲਾ, ਬਿਨਾਂ ਸਮਝ ਵਿਚਾਰ ਦੇ ਜੱਟ ਭੋਲਾ, ਹੱਥੀਂ ਬੀਜ ਕੇ ਖੇਤ ਉਜਾੜ ਗਿਆ। ਦਇਆ ਸਿੰਘ ਜ਼ਰ ਦੌਲਤਾਂ ਮਾਲ ਛੱਡ ਕੇ, ਆਖਰ ਹੱਥ ਜਹਾਨ ਤੋਂ ਝਾੜ ਗਿਆ। ਦਿਲਾ ਮੇਰਿਆ ਕੂਕਦੀ ਮੌਤ ਸਿਰ ਤੇ, ਜਿਉਣਾ ਜੱਗ ਤੇ ਸੁਪਨ ਸਮਾਨ ਹੈ ਓਏ। ਕਰ ਲੈ ਨਾਮ ਦਾ ਵਣਜ ਵਪਾਰ ਬੀਬਾ, ਜਿੱਚਰ ਦਿਸਦੀ ਕਾਇਮ ਦੁਕਾਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਕਰਦੇ ਯਾਰ ਵੀ ਜਾਨ ਕੁਰਬਾਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਤੇਰੇ ਹੋਂਵਦੇ ਹੁਕਮ ਪ੍ਰਵਾਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਤਿੱਚਰ ਜਿਸਮ ਦੇ ਵਿੱਚ ਪ੍ਰਾਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਇਹਨਾਂ ਦਮਾਂ ਨਾਲ ਖੁਦੀ ਗੁਮਾਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਖੱਟਣ ਵਾਸਤੇ ਦੀਨ ਈਮਾਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਜਪਣ ਵਾਸਤੇ ਸ੍ਰੀ ਭਗਵਾਨ ਹੈ ਓਏ। ਜਿੱਚਰ ਵਿੱਚ ਮਿਆਨ ਤਲਵਾਰ ਹੁੰਦੀ, ਉੱਚਰ ਪਾਂਵਦੀ ਕਦਰ ਮਿਆਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਕਰਨ ਵਾਸਤੇ ਸੁਖਨ ਜ਼ੁਬਾਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਤਿੱਚਰ ਪੜ੍ਹੀਏ ਵੇਦ ਪੁਰਾਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਕਰਦਾ ਚੌਂਕੀ ਤੇ ਬੈਠ ਇਸ਼ਨਾਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਤੇਰੇ ਆਮਦੇ ਪਾਸ ਮਹਿਮਾਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਉਮਰ ਸਮਝ ਲੈ ਮਹਿਲ ਮਕਾਨ ਹੈ ਓਏ। ਜਿੱਚਰ ਵਿੱਚ ਜਹਾਨ ਦੇ ਜ਼ਿੰਦਗਾਨੀ, ਕਰਨ ਵਾਸਤੇ ਪੁੰਨ ਤੇ ਦਾਨ ਹੈ ਓਏ। ਦਿਲਾ ਭੋਲਿਆ ਸਬਕ ਨੂੰ ਯਾਦ ਕਰ ਲੈ, ਦਿਲਾ ਭੋਲਿਆ ਸਬਕ ਨੂੰ ਯਾਦ ਕਰ ਲੈ, ਹੋਣਾ ਅੰਤ ਵੇਲੇ ਇਮਤਿਹਾਨ ਹੈ ਓਏ। ਭਜੀ ਭੱਜੀ ਰੇਲ ਵਾਂਗਰਾਂ ਉਮਰ ਜਾਂਦੀ, ਭੱਜੀ ਰੇਲ ਦੇ ਵਾਂਗਰਾਂ ਉਮਰ ਜਾਂਦੀ, ਕਿੱਧਰ ਗਿਆ ਜੇ ਸਮਝ ਧਿਆਨ ਹੈ ਓਏ। ਸੋਚੀਂ ਗੱਲ ਦੀਵਾਨਿਆਂ ਮੱਤ ਮਾਰੀ, ਜਿਹਨੂੰ ਸਮਝਦੇ ਨਫਾ ਨੁਕਸਾਨ ਹੈ ਓਏ। ਹੋ ਦਇਆ ਸਿੰਘ ਤੂੰ ਸੁਖਣ ਦੇ ਤੀਰ ਛੱਡੀਂ, ਜਿੱਚਰ ਜਿਸਮ ਦੀ ਕਾਇਮ ਦੁਕਾਨ ਹੈ ਓਏ। ਦਿਲਾ ਮੇਰਿਆ ਕੂਕਦੀ ਮੌਤ ਸਿਰ ਤੇ, ਤੇਰਾ ਗਾਫਲਾ ਅਜਬ ਖਿਆਲ ਹੈ ਓਏ। ਕਿਉਂ ਨੀ ਰੱਬ ਰਹੀਮ ਦਾ ਖੌਫ ਤੈਨੂੰ, ਜ਼ਬਰਦਸਤ ਉਹ ਪੁਰਖ ਅਕਾਲ ਹੈ ਓਏ। ਧਰਤੀ ਧੌਲ ਦੇ ਪਕੜ ਹਿਲਾਵਣੇ ਨੂੰ, ਕੋਲੇ ਰੱਖਿਆ ਕਹਿਰ ਭੁਚਾਲ ਹੈ ਓਏ। ਇਸ ਜੀਵ ਦੀ ਜਾਨ ਨਿਕਾਲਣੇ ਨੂੰ, ਕੋਲੇ ਰੱਖਿਆ ਰੱਬ ਨੇ ਕਾਲ ਹੈ ਓਏ। ਉਹਦੇ ਪਾਸ ਤਕਦੀਰ ਦੀ ਛੁਰੀ ਬੀਬਾ, ਕਰਦੀ ਬੱਕਰੇ ਵਾਂਗ ਹਲਾਲ ਹੈ ਓਏ। ਪਕੜਨ ਵਾਸਤੇ ਉੱਡਦਿਆਂ ਪੰਛੀਆਂ ਨੂੰ, ਉਹਦੇ ਪਾਸ ਤਕਦੀਰ ਦਾ ਜਾਲ ਹੈ ਓਏ। ਕੋਲ ਉਸ ਦੇ ਅਗਨ ਤੇ ਪੌਣ ਪਾਣੀ, ਕੋਲ ਉਸ ਦੇ ਹਾੜ ਸਿਆਲ ਹੈ ਓਏ। ਹਰਦਮ ਯਾਦ ਪਿਆਰਿਆ ਖੌਫ ਰੱਖੀਂ, ਉਹਦੇ ਪਾਸ ਪਲੇਗ ਤੇ ਡਾਲ ਹੈ ਓਏ। ਜਿਹੜਾ ਉਸ ਦੀ ਤੇਜ਼ ਤਲਵਾਰ ਰੋਕੇ, ਐਸੀ ਕਿਸੇ ਦੇ ਪਾਸ ਨਾ ਢਾਲ ਹੈ ਓਏ। ਲੈ ਕੇ ਉਤਪਤੀ ਉਸ ਨੂੰ ਨਹੀਂ ਮੁਸ਼ਕਲ, ਘੜਨਾ ਭੰਨਣਾ ਬੜਾ ਸੁਖਾਲ ਹੈ ਓਏ। ਸੁਬ੍ਹਾ ਸਾਜ ਤੇ ਸ਼ਾਮ ਨੂੰ ਨਾਸ ਕਰਦਾ, ਵੇਖੋ ਉਸ ਦਾ ਕਸਬ ਕਮਾਲ ਹੈ ਓਏ। ਜਿਹੜਾ ਸਿਖਰ ਸੁਮੇਰ ਤੇ ਚੜ੍ਹ ਬੈਠੇ, ਦੱਬ ਦੇਵੰਦਾ ਵਿੱਚ ਪਤਾਲ ਹੈ ਓਏ। ਜਿਹਨੇ ਵਿੱਚ ਇਕੱਤਰ ਤੇ ਗੁਜ਼ਰ ਜਾਣਾ, ਜਿਹਨੇ ਵਿੱਚ ਸਤੱਤਰੇ ਗੁਜ਼ਰ ਜਾਣਾ, ਚੜ੍ਹਦਾ ਨਹੀਂ ਅਠੱਤਰਾ ਸਾਲ ਹੈ ਓਏ। ਰੋਟੀ ਚੋਗ ਤੇ ਮਿਲੇ ਨਾ ਗ੍ਰਾਸ ਖਾਣਾ, ਖੜ੍ਹਾ ਰਹੇ ਪਕਵਾਨ ਦਾ ਥਾਲ ਹੈ ਓਏ। ਰੋਟੀ ਹੱਥ ਗਲਾਸ ਦੇ ਵਿੱਚ ਪਾਣੀ, ਪਈ ਰਹੇ ਵਿੱਚ ਕੌਲ ਦੇ ਥਾਲ ਹੈ ਓਏ। ਆਈ ਮੌਤ ਨਾ ਲਾਵੰਦੀ ਦੇਰ ਰਤੀ, ਮਿਟਦੀ ਜੀਵ ਨੂੰ ਪਕੜ ਚੁਫਾਲ ਹੈ ਓਏ। ਆਈ ਮੌਤ ਨਾ ਲਾਵੰਦੀ ਦੇਰ ਰਤੀ, ਸਿੱਟਦੀ ਜੀਵ ਨੂੰ ਪਕੜ ਚੁਫਾਲ ਹੈ ਓਏ। ਅੱਖੀਂ ਵੇਖ ਲੈ ਤੁਰੇ ਸ਼ੌਕੀਨ ਜਾਂਦੇ, ਛੱਡੀ ਜਾਂਵਦੇ ਛਿਟੀ ਰੁਮਾਲ ਹੈ ਓਏ। ਸ਼ਾਹੂਕਾਰ ਤੇ ਧੁਜਾਂ ਦੇ ਮਾਲਕਾਂ ਨੂੰ, ਕਰਦਾ ਪਲਕ ਦੇ ਵਿੱਚ ਕੰਗਾਲ ਹੈ ਓਏ। ਜਿਹੜਾ ਵਾਂਗ ਅਦਲੀਸ ਦੇ ਖੁਦੀ ਕਰਦਾ, ਰੋੜ ਦੇਵਦਾ ਅਮਲ ਅਮਾਲ ਹੈ ਓਏ। ਉੱਥੇ ਫਖਰ ਨਾ ਅਮਲ ਤੇ ਨੇਕੀਆਂ ਦਾ, ਦੇਂਦਾ ਬਹਿਸ਼ਤ ਤੋਂ ਤੁਰਤ ਨਿਕਾਲ ਹੈ ਓਏ। ਦਇਆ ਸਿੰਘ ਤੂੰ ਰੱਬ ਦਾ ਖੌਫ ਰੱਖੀਂ, ਉਹਦੇ ਪਾਸ ਜਮਦੂਤ ਚੰਡਾਲ ਹੈ ਓਏ।